ਸਕੇ ਪਿਓ ਨੇ ਆਪਣੀ ਵਿਆਹੀ ਧੀ ਦੇ ਨਾਲ ਕਰ ਦਿੱਤਾ ਕੁਝ ਅਜਿਹਾ ਕਿ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਦੇ ਵਿੱਚ ਇੱਕ ਲੜਕੀ ਨੂੰ ਲਵ ਮੈਰਿਜ ਕਰਵਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਪਿਓ ਨੇ ਅਣਖ ਦੀ ਖਾਤਰ 6 ਸਾਲਾਂ ਬਾਅਦ ਬੱਸ ਸਟੈਂਡ ਦੇ ਉੱਤੇ ਆਪਣੀ ਧੀ ਦੇ ਨਾਲ ਖੜੀ ਕੁੜੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਹਫੜਾ ਦਫੜੀ ਮਚ ਗਈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਪਹੁੰਚ ਚੁੱਕੀ ਹੈ। ਘਟਨਾ ਦੀ ਪੁਸ਼ਟੀ ਕਰਦਿਆਂ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਇੱਥੇ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਪਿਓ ਦੇ ਵੱਲੋਂ ਆਪਣੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਸ ਦੀ ਧੀ ਨੇ ਪਿੰਡ ਦੇ ਹੀ ਇੱਕ ਮੁੰਡੇ ਦੇ ਨਾਲ 5-6 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ, ਜਿਹਦੇ ਚੱਲਦੇ ਅੱਜ ਜਦੋਂ ਉਸਨੇ ਇਕੱਲੇ ਨੂੰ ਖੜੇ ਦੇਖਿਆ ਤਾਂ ਉਸਦਾ ਕਤਲ ਕਰ ਦਿੱਤਾ।
ਹਾਂਜੀ ਸਰ, ਜੋ ਵਿਰਕ ਕਲਾਂ ਮਰਡਰ ਹੋਇਆ ਜੀ, ਉਹਦੇ ਬਾਰੇ ਕੀ ਜਾਣਕਾਰੀ ਹੈ ਸਰ ਤੁਹਾਡੀ?
ਇਸ ਤਰ੍ਹਾਂ ਜੀ, ਸਾਨੂੰ ਹੁਣੇ ਹੀ ਥੋੜ੍ਹਾ ਦੇਰ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ, ਪਿੰਡ ਵਿਰਕ ਕਲਾਂ, ਥਾਣਾ ਸਦਰ ਬਠਿੰਡਾ ਦੇ ਜਿਹੜਾ ਪਿੰਡ ਪੈਂਦਾ ਹੈਗਾ ਸਦਰ ਦੇ ਵਿੱਚ। ਤਾਂ ਜਿਹੜੀ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇੱਥੋਂ ਪਤਾ ਲੱਗਿਆ ਵੀ ਇੱਕ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਇਹਦੀ ਲੜਕੀ ਜਸਮਨ ਕੌਰ ਨੇ ਕਰੀਬ 5-6 ਸਾਲ ਪਹਿਲਾਂ ਆਪਣੇ ਪਿੰਡ ਦੇ ਹੀ ਮੁੰਡੇ ਰਵੀ ਸ਼ਰਮਾ ਪੁੱਤਰ ਉਹਦੇ ਭਾਨ ਵਾਸੀ ਵਿਰਕ ਕਲਾਂ ਦੇ ਨਾਲ ਜਿਹੜਾ ਹੈਗਾ ਉਹ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹਨੇ ਲਵ ਮੈਰਿਜ ਕਰਵਾਈ ਸੀਗੀ। ਤਾਂ ਅੱਜ ਜਿਹੜਾ ਹੈ ਬੱਸ ਅੱਡੇ ਤੇ ਖੜੀ ਉਹ ਲੜਕੀ ਤੇ ਆਪਦੇ 4 ਸਾਲ ਦੇ ਬੱਚੇ ਨਾਲ ਖੜੀ ਵੇਟ ਕਰ ਰਹੇ ਸੀਗੇ, ਤਾਂ ਉਹ ਜਿਹੜਾ ਹੈਗਾ ਇਹਦਾ ਬਾਪ ਹਥਿਆਰ ਲੈ ਕੇ ਆਇਆ ਤੇ ਉਹਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਸਿਰ 'ਚ ਸੱਟ ਮਾਰ ਕੇ ਮਰਡਰ ਕਰ ਦਿੱਤਾ ਹੈ ਤੇ ਉਹਦੇ ਜਿਹੜੇ ਨਾਲ ਬੱਚੀ ਹੈ ਉਹਦੇ ਵੀ ਸੱਟਾਂ ਨੇ, ਉਹਨੂੰ ਅਸੀਂ ਦਾਖਲ ਕਰਾ ਦਿੱਤਾ ਹੈ ਹਸਪਤਾਲ ਤੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਕਾਨੂੰਨਨ ਜਿਹੜੀ ਜਿਹੜੀ ਕਾਰਵਾਈ ਹੈਗੀ ਆ ਉਹ ਜਲਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਖੈਰ ਦੇਖਿਆ ਜਾਵੇ ਤਾਂ ਇਸ ਕਤਲ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਅਣਖ ਦੀ ਖਾਤਰ ਦਿੱਤਾ ਗਿਆ, ਕਿਉਂਕਿ ਪਿਓ ਨਹੀਂ ਚਾਹੁੰਦਾ ਸੀ ਕਿ ਉਸ ਦੀ ਧੀ ਅਜਿਹੇ ਕੰਮਾਂ ਦੇ ਵਿੱਚ ਪਏ, ਪਰ ਉਸ ਦੀ ਧੀ ਨੇ ਕੋਰਟ ਮੈਰਿਜ ਕਰਵਾਈ, ਜਿਸ ਦੀ ਰੰਜਿਸ਼ ਉਸ ਦੇ ਮਨ ਦੇ ਵਿੱਚ ਸੀ ਤੇ ਅੱਜ ਉਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।